ਔਖੇ ਟਾਈਮ ਚੁੱਪ ਸਾਡੇ ਮੁਖਤਿਆਰ ਪੱਪੂ ਕਬੀਲਾ, ਰਾਤੀ ਕਬੱਡੀ ਖਿਡਾਰੀ ਸਤਨਾਮ ਸਿੰਘ, ਨਾਲ ਪੰਜਾਬ ਦਾ ਲੋਕ ਗਾਇਕ ਦਲਜੀਤ ਚਾਹਲ ਸਾਡਾ ਵੀਰ, ਅੱਜ ਆਵਾਂਗਾ ਵੀ ਭਰਾ ਵੇ ਦਲਜੀਤ ਚਾਹਲ ਸਾਡਾ ਵੀਰ, ਉਹ ਵੀ ਨਾਲ ਆਵੇ ਖੇਡ ਮੈਦਾਨ ਦੇ ਵਿੱਚ।
ਉਹ ਵੀ ਆਏਗਾ ਮੈਦਾਨ ਦੇ ਵਿੱਚ। ਬਲਕਾਰ ਭਲਵਾਨ ਸ਼ਿਕਾਰ ਮੱਕੀਆਂ ਵਾਲਾ ਵੀ ਆਇਆ। ਇੰਗਲੈਂਡ ਵਿੱਚ ਪ੍ਰਮੋਟਰ ਲਾੜੀ ਤੋਂ ਸਾਡੇ ਵੱਲੋਂ ਖੇਡੂ ਸਾਡੇ ਅਜਨਾਲੇ ਸਬ ਡਿਵੀਜ਼ਨ। ਜਦੋਂ ਅਜਨਾਲੇ ਤਹਿਸੀਲ 'ਚ ਲੜਾਈ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਉਹਨਾਂ ਨੂੰ ਗੂਗਲ ਪੇ ਕਰ ਦਿੰਦੇ ਆ ਕਿ ਕਿਤੇ ਦੂਜੀ ਪਾਰਟੀ ਨੂੰ ਵਕੀਲ ਨਾ ਕਰ ਲਵੇ। ਇਹ ਬੜੀ ਤਕੜੀ ਗੱਲ ਹੈ। ਤੇ ਉਦੋਂ ਜੇ ਆਪਾਂ ਗੱਲ ਕਰੀਏ ਕਿ ਵਕੀਲ ਪਹਿਲਾਂ ਬੁੱਕ ਤਾਂ ਕਰਨ ਲਿਆ ਕਰਦੇ ਤੇ ਬਲਕਾਰੇ ਭਲਵਾਨ ਨੂੰ ਪਹਿਲਾਂ ਤਾਂ ਖਰੀਦ।
ਪਿਆਰਾ ਤੇ ਨਾਲ ਬਾਠ ਬਾਬੋਵਾਲ ਸਾਡਾ ਵੀਰ ਅੱਜ ਪਹੁੰਚੇ ਹੋਏ ਹੈ ਪ੍ਰਿੰਸ ਚੀਮੇ ਦੀਆਂ ਖੱਟੀਆਂ।
ਆਓ ਤੋੜ ਕੇ ਜੱਫੇ ਲਾ ਭਲਵਾਨਾ, ਰੇਂਜਰ ਸਾਈਕਲ ਮਿਲਣਾ, ਇੱਕ ਪਾਸੇ ਸਾਧੂ ਵਰਗੇ, ਇਹ ਨਹੀਂ ਛੱਡਦੇ, ਇਹ ਨਹੀਂ ਛੱਡਦੇ, ਇਹ ਨਹੀਂ ਛੱਡਦੇ। ਕੋਈ ਨਾ ਕੋਚ ਸਾਹਿਬ
ਲੈ ਵੀ ਪਾ ਰੇਡ ਨੌਜਵਾਨਾ ਤੇ ਤਿਆਰ ਬਰ ਤਿਆਰ।
ਉਧਰ ਆਓ ਦੇਖੋ ਸਾਹਮਣੇ ਕੀਰਤਾ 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 ਪੂਰਾ ਤਕੜਾ ਕੀਰਤਾ ਰੱਖਦਾ ਉੱਤੇ ਹੱਥ, ਬੁੱਟ ਫੜ, ਗੱਟਾ ਫੜ।
ਕੋਚ ਦਲਵੀਰ ਸਿੰਘ ਜੀ ਦੀਰਾ ਬਲਪੁਰੀਆ ਤੇ ਨਾਲ ਮਰੀਕ ਹਸਨਪੁਰੀ ਹੈ ਤੇ ਨਾਲ ਸਾਡੇ ਬਾਠ ਸਾਹਿਬ ਬਾਬੂ ਔਰ ਕਾਬਲ ਸਰੂਪ ਵਾਲਾ ਵੀਰ ਵੀ ਹੈ, ਜਿਹਦੀ ਕਲਮ ਨੇ ਪੰਜਾਬ ਦੇ ਲਈ, ਪੰਜਾਬ ਦੀ ਜਵਾਨੀ ਦੇ ਲਈ, ਪੰਜਾਬ ਦੇ ਸੱਭਿਆਚਾਰ ਦੇ ਲਈ ਬੜਾ ਕੁਝ ਲਿਖਿਆ, ਪਰ ਸਾਹਮਣੇ ਤਗੜਾ ਜੱਫਾ
ਇੱਕ ਖਿਡਾਰੀ ਨਾਮ ਦੱਸਣਾ, ਖਿਡਾਰੀਆਂ ਦਾ ਆਪਾਂ ਜ਼ਿਕਰ ਕਰਨਾ ਕਿਉਂਕਿ ਸਿਰੇ ਦੇ ਮੱਲ ਅੱਜ ਖੇਡ ਗਰਾਊਂਡ 'ਤੇ ਪੁੱਜੇ। ਆਓ ਵੇਖੋ ਆ ਬੱਲੇ ਉਹ ਸੋਹਣਿਆ ਸਾਧੂ ਵਰਗੇ ਭਲਵਾਨ ਖੇਡ ਮੈਦਾਨ ਵਿੱਚ ਆ ਜਾਵੇ।
ਖੇਡ ਮੈਦਾਨ ਦੇ ਵਿੱਚ ਹਾਜ਼ਰ।
ਉਧਰ ਦੋ ਸਾਈਕਲ ਨਾਲੇ ਖਜ਼ਾਨੇ ਦੀ ਟੀਮ ਨੂੰ ਦੋ ਰੇਂਜਰ ਸਾਈਕਲ ਦਿੱਤੇ ਗਏ। ਲਓ ਸਾਹਮਣੇ ਆ ਨਾਂ ਦੱਸੋ ਯਾਰ, ਆ ਧੱਕਾ ਨਾ ਕਰੋ ਮੁੰਡਿਆਂ ਨਾਲ, ਬੜੇ ਜੱਫੇ ਲਾਏ। ਜੇ ਆਪਾਂ ਦਾ ਨਾਂ ਨਾ ਲਿਆ ਤੇ ਲੋਕਾਂ ਮੈਨੂੰ ਆਖਣਾ ਵੀ ਕਮੈਂਟਰ ਕਾਹਦਾ, ਇਹਨੇ ਜਾਫੀ ਦਾ ਨਾਂ ਹੀ ਨਹੀਂ ਦੱਸਿਆ ਪੰਜ ਸੱਤਰੀ। ਲਓ ਸਾਹਮਣੇ ਆ ਬੱਲੇ ਬੱਲੇ ਕਰਾਤੀ। ਆ ਉੱਪਰਲੇ ਪਾਸੇ ਮਿੱਤਰੋ ਆ ਕਬੱਡੀ ਕਬੱਡੀ ਕਰਦਾ ਨਾ ਆਉਣਾ ਗੋਰਿਆ ਦੂਜਾ
ਖਿਡਾਰੀਆਂ ਦੇ ਮਾਪੇ ਧੰਨਦੇ, ਇਹ ਗੁਰਕਿਰਤ ਦੇ ਜੱਫਿਆਂ ਨੂੰ ਲੋਕ ਮੰਨਦੇ।
ਲੋਕ ਮੰਨਦੇ। ਰੇਂਜਰ ਸਾਈਕਲ ਦਿੱਤਾ ਜਾਣਾ ਹੈ ਔਰ ਸਾਈਕਲਾਂ ਤੋਂ ਗੱਡੀਆਂ ਤੱਕ ਜਦੋਂ ਬੰਦਾ ਪੌੜੀ ਦਾ ਪੌੜੀ ਚੜ੍ਹਦਾ ਤੇ ਫੇਰ ਹੀ ਟਿਕਦਾ ਹੈ। ਲਓ ਸਾਧੂ ਨੇ ਜੱਫਾ ਲਾਇਆ
ਬਹੁਤ ਵੱਡੀਆਂ ਜ਼ਿੰਮੇਵਾਰੀ ਹੈ। ਔਰ ਸਾਡੇ ਆਈਪੀਐਸ ਔਰ ਸਰਦਾਰ ਮਨਦੀਪ ਸਿੰਘ ਜੀ ਰੰਧਾਵਾ ਸਾਹਿਬ ਤੇ ਆਈਪੀਐਸ ਸਾਡੇ ਭੈਣ ਜੀ ਧਨਪ੍ਰੀਤ ਕੌਰ ਰੰਧਾਵਾ, ਆਈਜੀ ਧਾਰੋਵਾਲੀ, ਜਿਹੜਾ ਸਿਆਸਤ ਦੇ ਵਿੱਚ ਨਾਮ ਵੱਡਾ, ਖੇਡਾਂ ਦੇ ਵਿੱਚ ਨਾਮ ਵੱਡਾ। ਨਿਊਯਾਰਕ ਦੇ ਵਿੱਚ ਗਏ ਨਾ ਤੇ ਫਿਰ ਸੂਰਜ ਠਾਕਰ ਮਿਲ ਕੇ ਗਿਆ, ਬੜਾ ਪਿਆਰ ਦਿੱਤਾ ਅਮਰੀਕਾ ਦੀ ਧਰਤੀ ਦੇ ਭਰਾ ਨੇ। ਆਹ ਮੁੰਡਾ ਉਸੇ ਪਿੰਡ ਦਾ ਜੇ ਤੁਹਾਡਾ ਸੂਰਜ ਠਾਕਰ, ਪਰ ਦੂਜੇ ਪਾਸੇ ਡੀਡੀਓ ਆ, ਡੀਡੀਓ ਡੀਡੀਓ।
ਕਰਦੀ ਗਿਆਰਾਂ ਸੌ ਦੇ ਇੱਕ ਪੰਡਤ ਟੁਕਰੀ ਵਾਲੇ ਦੀ ਹੈ।
ਆਓ ਸਾਹਮਣੇ ਰੇਡ ਉਧਰ ਹਸੈਨ, ਹਸੈਨ, ਹਸੈਨ ਗੁੱਜਰ, ਹਸੈਨ ਗੁੱਜਰ ਪਾਤਾ ਲੰਮੇ ਲਾਤਾ ਕਹਿੰਦਾ ਉਹ ਮਾਰ ਦਿਓ ਤਾੜੀ, ਹੋ ਨਹੀਂ ਛੱਡਣਾ। ਇਹ ਹਸੈਨ ਗੁੱਜਰ ਹੈ, ਜਦੋਂ ਜੱਫਾ ਲਾਉਂਦਾ ਫਿਰ ਪਹੁੰਚ ਜਾਂਦੀ ਗੀਤ ਹੁੰਦੀ ਹੈ ਖਿਡਾਰੀਆਂ ਦੇ ਮਾਪੇ ਭਰਦੇ।
ਤੁਸੀਂ ਵੀ ਸਮਾਂ ਕੱਢ ਕੇ ਆਏ ਹੋ, ਸੋ ਮੈਂ ਰਿਣੀ ਹਾਂ ਸਾਡੇ ਫੁੱਟਬਾਲ ਬਟਾਲਾ ਕਲੱਬ ਦਾ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਨਾਲ ਦੇ ਨਾਲ ਅੱਜ ਕਬੱਡੀ ਦਾ ਮੈਚ ਵੀ ਕਰਾਇਆ। ਸੋ ਮੈਂ ਦੇਖ ਰਿਹਾ ਰੌਣਕਾਂ, ਇਹੋ ਖੇਡਾਂ ਨੇ ਜਿਹੜੀਆਂ ਅਸੀਂ ਕਹਿੰਦੇ ਸਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਪੰਜਾਬ, ਇੱਕ ਟੀਮ ਬਣ ਕੇ, ਪਰਿਵਾਰ ਬਣ ਕੇ, ਸਾਥੀਆਂ ਦੇ ਨਾਲ ਰਲ ਕੇ, ਤੇ ਤਾਂ ਪੰਜਾਬ ਰੰਗਲਾ ਪੰਜਾਬ ਬਣਦਾ ਹੈ ਜਦੋਂ ਸਾਰੇ ਇਕੱਲੇ ਇਕੱਲੇ ਬੰਦਾ ਸੋਚ ਰੱਖ ਲਵੇ ਵੀ ਹੁਣ ਖੇਡਾਂ ਨੂੰ ਉਤਸ਼ਾਹਿਤ ਕਰਨਾ ਹੈ, ਜਿਹੜਾ ਨਸ਼ਿਆਂ ਦਾ ਕੋਹੜ ਸੀ ਇਹਨੂੰ ਜੜ ਤੋਂ ਉਖੇੜਨਾ ਹੈ। ਤੁਹਾਡੇ ਸਾਰੇ ਇਕੱਲੇ ਇਕੱਲੇ ਪੰਜਾਬ ਦੇ ਨਾਗਰਿਕ ਦੀ ਲੋੜ ਹੈ ਸਾਨੂੰ। ਮੈਂ ਖੁਸ਼ ਹੋਇਆ, ਖੁਸ਼ੀ ਹੋਈ ਜਦੋਂ ਇੱਥੇ ਆ ਕੇ ਵੇਖਿਆ ਠਾਠਾਂ ਮਾਰਦਾ ਇਕੱਠ, ਰੌਣਕਾਂ ਲੱਗੀਆਂ ਨੇ ਔਰ ਨਾਮੀ ਕਬੱਡੀ ਦੇ ਪਲੇਅਰ ਆ ਕੇ ਇੱਥੇ ਇਹਨਾਂ ਨੇ ਆਪਣੇ ਜ਼ੋਰ ਵਿਖਾਲੇ ਨੇ। ਸੋ ਹੁਣੇ ਮੈਂ ਗੱਲ ਕਰ ਰਿਹਾ ਸੀ, ਪਰਸੋਂ ਲੈ ਬਾਥਰੂਮ ਦਾ ਉਦਘਾਟਨ ਕੀਤਾ ਹੈ ਵਾਲਾ, ਕਹਿੰਦੇ ਬੜੀ ਜ਼ਰੂਰਤ ਸੀ ਇੱਥੇ।
Thank you, thank you.
ਮੈਂ ਕਿਹਾ ਜੀ, ਮੈਂ ਪ੍ਰਿੰਸ ਆ ਗਿਆ, ਮੈਂ ਕਿਹਾ ਵੀ ਕਰਦੀ ਭਰਾਵਾ ਜਾ ਕੇ। ਤਾਂ ਮੈਨੂੰ ਤਾਂ ਕਹਿੰਦਾ ਸੀ ਵੀ ਸੱਤ ਅੱਠ ਲੱਖ ਦਾ ਕੰਮ ਹੈ ਤੇ ਹੁਣ ਪੰਦਰਾਂ ਕੁ ਲੱਖ ਦਾ ਬਿੱਲ ਬਣਾਈ ਫਿਰਦਾ।
Thank you sir, thank you.
ਤੇ ਹੱਲੇ ਮੈਂ ਇੱਥੇ ਪਹੁੰਚਿਆ ਨਹੀਂ ਤੇ ਨਾਲ ਹੀ ਪੌੜੀਆਂ 'ਚ ਉਤਰਦੇ ਨਾਲ ਹੀ ਕਹੀ ਜਾਂਦਾ ਇੱਥੇ ਲਾਈਟਾਂ ਵੀ ਲਾਉਣੀਆਂ ਜੇ। ਹੋਰ ਕੀ ਹੈ? ਬਸ ਸ਼ੈੱਡ, ਸ਼ੈੱਡ ਕਿਹੜਾ ਇਹਦੇ ਉੱਪਰ? ਅੱਛਾ ਜੀ, ਪਰ ਇੰਨੇ ਸ਼ੈੱਡ ਨਾਲ ਕੀ ਬਣੂਗਾ? ਸਟੇਜ ਮਤਲਬ ਵੀ ਜਿਹੜਾ ਵੀਆਈਪੀ ਉਹ ਨਾ ਗੱਲਾਂ ਹੋਵੇ, ਪਲੇਅਰ ਹੋ ਜਾਣ, ਕੋਈ ਗੱਲ ਨਹੀਂ। ਸੋ ਕੋਈ ਗੱਲ ਨਹੀਂ ਜੀ, ਪਹਿਲਾਂ ਤੇ ਆ ਲਾਈਟਾਂ ਦਾ ਆਪਾਂ ਮੈਂ ਕਰਵਾ ਦਿੰਦਾ ਤੁਹਾਡਾ, ਠੀਕ ਹੈ? ਤੇ ਜਿਹੜਾ ਸ਼ੈੱਡ ਦੀ ਆ ਉਹ ਵੀ ਮੈਨੂੰ ਪ੍ਰਪੋਜ਼ਲ
Thank you, thank you. ਤਾੜੀਆਂ ਵਜਾਓ ਬੱਚਿਓ, ਤਾੜੀਆਂ ਜ਼ੋਰ ਨਾਲ ਬਈ, ਸ਼ਾਬਾਸ਼।
ਪ੍ਰਪੋਜ਼ਲ ਬਣਾ ਕੇ ਮੈਨੂੰ ਦੇ ਦਿਓ, ਮੈਂ ਉਹ ਵੀ ਜਿਹੜਾ ਤੁਹਾਡਾ ਤਿਆਰ ਕਰਵਾ ਦੂੰਗਾ ਜੀ।